ਜਾਂ ਤਾਂ ਤੁਸੀਂ ਦਿਨ ਨੂੰ ਚਲਾਉਂਦੇ ਹੋ ਜਾਂ ਦਿਨ ਤੁਹਾਨੂੰ ਚਲਾਉਂਦਾ ਹੈ। ਸਮਾਂ ਸਭ ਕੋਲ ਬਰਾਬਰ ਹੁੰਦਾ ਹੈ, ਪਰ ਜੋ ਉਸ ਸਮੇਂ ਨੂੰ ਕਾਬੂ ਕਰ ਲੈਂਦਾ ਹੈ, ਉਹੀ ਆਪਣੀ ਜ਼ਿੰਦਗੀ ਵੀ ਕਾਬੂ ਕਰ ਲੈਂਦਾ ਹੈ। ਇਹ ਕਹਾਣੀ ਹੈ ਗਗਨਦੀਪ ਅਤੇ ਸੁਖਮਨ ਦੀ। ਦੋਵੇਂ ਇੱਕੋ ਦਫ਼ਤਰ 'ਚ ਕੰਮ ਕਰਦੇ ਸਨ, ਪਰ ਦੋਵਾਂ ਦੀ ਜ਼ਿੰਦਗੀ ਵੱਖ-ਵੱਖ ਸੀ। ਗਗਨਦੀਪ ਹਰ ਸਵੇਰੇ ਆਪਣਾ ਦਿਨ ਯੋਜਨਾ ਨਾਲ ਸ਼ੁਰੂ ਕਰਦਾ। ਟੂ do list, ਲੱਕੜੀ ਦੀ ਟੇਬਲ ਤੇ ਇੱਕ ਕਾਲੀ ਡਾਇਰੀ, ਜਿੱਥੇ ਹਰ ਕੰਮ ਦੀ ਤਰੀਕ ਤੇ ਸਮਾਂ ਲਿਖਿਆ ਹੁੰਦਾ। ਦਿਨ ਖਤਮ ਹੁੰਦਾ, ਸਾਰੇ ਕੰਮ ਮੁਕੰਮਲ, ਰਾਤ ਮਨ ਸ਼ਾਂਤ। ਸੁਖਮਨ ਸਵੇਰੇ ਉੱਠਦਾ ਦੇਰ ਨਾਲ, ਪਹਿਲਾਂ ਫੋਨ, ਫਿਰ ਉਤਸ਼ਾਹ, ਤੇ ਦਿਨ ਲੰਘ ਜਾਂਦਾ ਬਿਨਾਂ ਨਤੀਜੇ। ਹਰ ਰਾਤ ਤਣਾਅ, ਅਫਸੋਸ ਤੇ ਬੇਚੈਨੀ। ਫਰਕ ਸਿਰਫ ਇੰਨਾ ਸੀ, ਕਿਸੇ ਨੇ ਦਿਨ ਨੂੰ ਚਲਾਇਆ, ਕਿਸੇ ਨੂੰ ਦਿਨ ਨੇ ਚਲਾਇਆ। ਜੇਕਰ ਤੁਸੀਂ ਆਪਣੇ ਦਿਨ ਦਾ ਕੰਟਰੋਲ ਨਹੀਂ ਲੈਂਦੇ, ਤਾਂ ਇਹ ਦਿਨ ਤੁਹਾਡੀ ਜ਼ਿੰਦਗੀ ਦਾ ਕੰਟਰੋਲ ਲੈ ਲੈਂਦਾ ਹੈ। ਇਹ ਸਨ ਪੰਨੇ ਜ਼ਿੰਦਗੀ ਦੇ, ਇੱਕ ਹੋਰ ਕਹਾਣੀ ਜੋ ਦਿਲ ਤੇ ਅੱਖਾਂ ਦੋਵੇਂ ਖੋਲ੍ਹ ਦਿੰਦੀ ਹੈ।